ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਫਗਵਾੜਾ ਵੱਲੋਂ ਤੀਸਰੀ ਫ੍ਰੀ ਸ਼੍ਰੀ ਅਮਰਨਾਥ ਜੀ ਦੇ ਦਰਸ਼ਨਾਂ ਲਈ ਸ਼ਰਧਾਲੂਆਂ ਦੀਆਂ ਦੋ ਬੱਸਾਂ ਦਾ ਕਾਫਲਾ ਰਵਾਨਾ ਕੀਤਾ ਗਿਆ। ਇਸ ਦੀ ਯਾਤਰਾ ਨੂੰ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕਰਨ ਤੋਂ ਬਾਅਦ ਨਾਰੀਅਲ ਤੋੜ ਕੇ ਅਤੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਕਮੇਟੀ ਵੱਲੋਂ ਅਮਰਨਾਥ ਜੀ ਦੇ ਦਰਸ਼ਨਾਂ ਲਈ ਲਿਜਾਈ ਜਾ ਰਹੀ ਇਹ ਤੀਸਰੀ ਬੱਸ ਯਾਤਰਾ ਹੈ, ਜਿਸ ਨੂੰ ਸਮੂਹ ਸ਼ਰਧਾਲੂਆਂ ਤੇ ਕਮੇਟੀ ਮੈਂਬਰਾਂ ਤੋਂ ਇਲਾਵਾ ਸੰਜੂ ਚਹਿਲ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਹੈ। ਉਹਨਾਂ ਸਮੂਹ ਸ਼ਰਧਾਲੂਆਂ ਨੂੰ ਜਿੱਥੇ ਯਾਤਰਾ ਲਈ ਹਾਰਦਿਕ ਸ਼ੁਭ ਕਾਮਨਾਵਾਂ ਦਿੱਤੀਆਂ, ਉੱਥੇ ਹੀ ਉਹਨਾਂ ਸਮੂਹ ਸ਼ਰਧਾਲੂਆਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਵੀ ਸ਼ਰਧਾਲੂ ਨੇ ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਜਾਣਾ ਹੋਵੇ ਤਾਂ ਉਹ ਆਪਣੀ ਰਜਿਸਟ੍ਰੇਸ਼ਨ ਅਤੇ ਪੰਜੀਕਰਨ ਜ਼ਰੂਰ ਕਰਵਾਉਣ, ਤਾਂ ਜੋ ਉਹਨਾਂ ਨੂੰ ਯਾਤਰਾ ਦੌਰਾਨ ਕਿਸੇ ਕਿਸਮ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ। ਇਸ ਦੌਰਾਨ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਯਾਤਰਾ ਤੇ ਜਾਣ ਵਾਲੇ ਸ਼ਰਧਾਲੂ ਅਤੇ ਕਮੇਟੀ ਮੈਂਬਰ ਮੌਜੂਦ ਸਨ।
ਜੈਕਾਰਾ ਵੀਰ ਬਜਰੰਗੇ। ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਵੱਲੋਂ ਤੀਸਰੀ ਬੱਸ ਯਾਤਰਾ, ਜੋ ਕਿ ਸਾਰੇ ਫਗਵਾੜਾ ਸ਼ਹਿਰ ਦੇ ਸਹਿਯੋਗ ਨਾਲ ਤੇ ਸਾਡੇ ਮੈਂਬਰ ਟੀਮ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਵਧੀਆ, ਮਤਲਬ ਕਿ ਕਹਿਣ ਦਾ ਮਤਲਬ ਹੈ ਕਿ ਜਿੱਦਾਂ ਮਤਲਬ ਖੁਸ਼ੀ ਨਾਲ ਤਰੀਕੇ ਨਾਲ ਲੈ ਕੇ ਜਾ ਰਹੇ ਆ, ਜਿਹਦੇ ਵਿੱਚ ਸਾਡੇ ਸ਼ਹਿਰ ਦੇ ਮੰਨੇ ਪਰਮੰਨੇ ਸੰਜੂ ਚਾਲ ਜੀ, ਬੱਬਲ ਜੀ, ਜਗਮੋਹਨ ਜੀ, ਬਾਲੀਆ ਸਾਹਿਬ, ਇਸ਼ੂ, ਸਾਰੇ ਸਾਡੀ ਮੈਂਬਰ ਟੀਮ ਜੋ ਵੀ ਹੁੰਮ ਕੇ ਪਹੁੰਚੀ ਆ। ਬਾਰਿਸ਼ ਹੋਣ ਦੇ ਬਾਵਜੂਦ ਵੀ ਫਿਰ ਦੇਖੋ, ਇਕੱਠ ਦੇਖੋ ਵੀ ਕਿੰਨਾ ਪ੍ਰੋਤਸਾਹਨ ਹੈ ਵੀ ਜਾਣ ਦਾ, ਵੀ ਜਾਣਾ ਹੀ ਜਾਣਾ ਬਾਬਾ ਅਮਰਨਾਥ। ਦੂਜੀ ਰਿਕੁਐਸਟ ਵੀ ਜਿੰਨੇ ਬਾਬਾ ਅਮਰਨਾਥ ਬਰਫਾਨੀ ਜਾਣਾ, ਆਪਣਾ ਪੰਜੀਕਰਨ ਤੇ ਕਾਰਡ ਵਗੈਰਾ ਬਣਾ ਕੇ ਜਾਣ। ਜੈ ਭੋਲੇਨਾਥ।
ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਫਗਵਾੜਾ ਵੱਲੋਂ ਤੀਸਰੀ ਫ੍ਰੀ ਸ਼੍ਰੀ ਅਮਰਨਾਥ ਜੀ ਦੇ ਦਰਸ਼ਨਾਂ ਲਈ ਸ਼ਰਧਾਲੂਆਂ ਦੀਆਂ ਦੋ ਬੱਸਾਂ ਦਾ ਕਾਫਲਾ ਰਵਾਨਾ ਕੀਤਾ ਗਿਆ। ਇਸ ਦੀ ਯਾਤਰਾ ਨੂੰ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕਰਨ ਤੋਂ ਬਾਅਦ ਨਾਰੀਅਲ ਤੋੜ ਕੇ ਅਤੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਕਮੇਟੀ ਵੱਲੋਂ ਅਮਰਨਾਥ ਜੀ ਦੇ ਦਰਸ਼ਨਾਂ ਲਈ ਲਿਜਾਈ ਜਾ ਰਹੀ ਇਹ ਤੀਸਰੀ ਬੱਸ ਯਾਤਰਾ ਹੈ, ਜਿਸ ਨੂੰ ਸਮੂਹ ਸ਼ਰਧਾਲੂਆਂ ਤੇ ਕਮੇਟੀ ਮੈਂਬਰਾਂ ਤੋਂ ਇਲਾਵਾ ਸੰਜੂ ਚਹਿਲ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਹੈ। ਉਹਨਾਂ ਸਮੂਹ ਸ਼ਰਧਾਲੂਆਂ ਨੂੰ ਜਿੱਥੇ ਯਾਤਰਾ ਲਈ ਹਾਰਦਿਕ ਸ਼ੁਭ ਕਾਮਨਾਵਾਂ ਦਿੱਤੀਆਂ, ਉੱਥੇ ਹੀ ਉਹਨਾਂ ਸਮੂਹ ਸ਼ਰਧਾਲੂਆਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਵੀ ਸ਼ਰਧਾਲੂ ਨੇ ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਜਾਣਾ ਹੋਵੇ ਤਾਂ ਉਹ ਆਪਣੀ ਰਜਿਸਟ੍ਰੇਸ਼ਨ ਅਤੇ ਪੰਜੀਕਰਨ ਜ਼ਰੂਰ ਕਰਵਾਉਣ, ਤਾਂ ਜੋ ਉਹਨਾਂ ਨੂੰ ਯਾਤਰਾ ਦੌਰਾਨ ਕਿਸੇ ਕਿਸਮ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ। ਇਸ ਦੌਰਾਨ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਯਾਤਰਾ ਤੇ ਜਾਣ ਵਾਲੇ ਸ਼ਰਧਾਲੂ ਅਤੇ ਕਮੇਟੀ ਮੈਂਬਰ ਮੌਜੂਦ ਸਨ।
ਜੈਕਾਰਾ ਵੀਰ ਬਜਰੰਗੇ। ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਵੱਲੋਂ ਤੀਸਰੀ ਬੱਸ ਯਾਤਰਾ, ਜੋ ਕਿ ਸਾਰੇ ਫਗਵਾੜਾ ਸ਼ਹਿਰ ਦੇ ਸਹਿਯੋਗ ਨਾਲ ਤੇ ਸਾਡੇ ਮੈਂਬਰ ਟੀਮ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਵਧੀਆ, ਮਤਲਬ ਕਿ ਕਹਿਣ ਦਾ ਮਤਲਬ ਹੈ ਕਿ ਜਿੱਦਾਂ ਮਤਲਬ ਖੁਸ਼ੀ ਨਾਲ ਤਰੀਕੇ ਨਾਲ ਲੈ ਕੇ ਜਾ ਰਹੇ ਆ, ਜਿਹਦੇ ਵਿੱਚ ਸਾਡੇ ਸ਼ਹਿਰ ਦੇ ਮੰਨੇ ਪਰਮੰਨੇ ਸੰਜੂ ਚਾਲ ਜੀ, ਬੱਬਲ ਜੀ, ਜਗਮੋਹਨ ਜੀ, ਬਾਲੀਆ ਸਾਹਿਬ, ਇਸ਼ੂ, ਸਾਰੇ ਸਾਡੀ ਮੈਂਬਰ ਟੀਮ ਜੋ ਵੀ ਹੁੰਮ ਕੇ ਪਹੁੰਚੀ ਆ। ਬਾਰਿਸ਼ ਹੋਣ ਦੇ ਬਾਵਜੂਦ ਵੀ ਫਿਰ ਦੇਖੋ, ਇਕੱਠ ਦੇਖੋ ਵੀ ਕਿੰਨਾ ਪ੍ਰੋਤਸਾਹਨ ਹੈ ਵੀ ਜਾਣ ਦਾ, ਵੀ ਜਾਣਾ ਹੀ ਜਾਣਾ ਬਾਬਾ ਅਮਰਨਾਥ। ਦੂਜੀ ਰਿਕੁਐਸਟ ਵੀ ਜਿੰਨੇ ਬਾਬਾ ਅਮਰਨਾਥ ਬਰਫਾਨੀ ਜਾਣਾ, ਆਪਣਾ ਪੰਜੀਕਰਨ ਤੇ ਕਾਰਡ ਵਗੈਰਾ ਬਣਾ ਕੇ ਜਾਣ। ਜੈ ਭੋਲੇਨਾਥ।